ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਟਹਿਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ ਤੇ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਵਾਲੇ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਵੈਸੇ ਜੇ ਦੱਸੋ ਆਪਾਂ ਬਠਿੰਡੇ ਤੋਂ ਉਸ ਹਾਈਵੇ ਨੂੰ ਫੜ ਲਈਏ ਤਾਂ ਫਰੀਦਕੋਟ ਸ਼ਹਿਰ ਤੋਂ ਹਾਈਵੇ ਸਾਈਡ ਉੱਤੋਂ ਦੀ ਲੰਘਿਆ ਤੇ ਟਹਿਣੇ ਪਿੰਡ ਦੇ ਵਿੱਚ ਦੀ ਲੰਘਿਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ। ਪਹਿਲਾਂ ਵੀ ਮੱਝਾਂ ਤੇ ਗਾਵਾਂ ਤੁਹਾਨੂੰ ਇੱਥੋਂ ਦਿਖਾਈਆਂ। ਅੱਜ ਇੱਕ ਹੀ ਮੱਝ ਦਿਖਾਊਂਗਾ, ਹਾਲਾਂਕਿ ਪਸ਼ੂ ਜ਼ਿਆਦਾ ਸੀ ਪਰ ਕਿਉਂਕਿ ਵਪਾਰ ਦਾ ਕੰਮ ਆ ਤਾਂ ਗਾਹਕ ਰੂਟੀਨ 'ਚ ਬਣਿਆ ਰਹਿੰਦਾ। ਉਦੋਂ ਪਹਿਲਾਂ ਸੇਲ ਹੋ ਗਏ ਨਗ, ਇੱਕ ਮੱਝ ਬਾਈ ਨੇ ਫਿਰ ਰੋਕੀ ਹੈ ਤੇ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾ ਦਿੰਦੇ ਆ। ਬੇਨਤੀ ਹੈ ਵੀ ਇਹ ਸੂਈ ਸਵਾਈ ਝੋਟੀ ਹੈ, ਇਹਦਾ ਦੁੱਧ ਜਿੰਨਾ ਤਿਆਰ ਹੋ ਬਾਈ ਦੱਸੂਗਾ। ਤੁਹਾਡੇ ਕੋਲ ਆਪਸ਼ਨ ਹੈ ਵੀ ਤੁਸੀਂ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਸੌਦਾ ਕਰਨ ਤੋਂ ਬਾਅਦ ਚ ਪੂਰੀ ਤਸੱਲੀ ਤੁਸੀਂ ਆਪਦੀ ਕਰ ਸਕਦੇ ਹੋ। ਆਓ ਡਿਟੇਲ ਪੁੱਛੀਏ, ਫਿਰ ਤੋਰਾਂਗੇ। ਅਮਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅਮਰ, ਕਿੰਨੇ ਪਸ਼ੂ ਸੀਗੇ ਰਾਤ ਆਪਣੇ ਕੋਲ?
ਸੀਗੇ 11 ਪਸ਼ੂ ਸੀਗੇ ਜੀ।
ਅੱਛਾ, ਰਾਤ ਹੀ ਹੋ ਗਿਆ ਸੌਦਾ?
ਰਾਤ ਹੀ ਸਾਰੇ 8 ਦੀ ਗੱਡੀ ਭਰਤੀ ਤੇ 4 ਸੁਬਾਹ ਭੇਜੀਆਂ, ਤਿੰਨ ਹੀ।
ਤਿੰਨ ਸੁਬਾਹ ਵੇਚਤੇ।
ਆ 12ਵੀਂ ਇੱਕ ਬਚੀ ਆ ਜੀ, ਉਹ ਵੀ ਰੱਖੀ ਆ ਮਸਾਂ ਹੀ। ਨਹੀਂ ਇਹ ਵੀ ਲੈਂਦੇ ਸੀ, ਮੈਂ ਕਿਹਾ ਨਹੀਂ ਬਾਈ ਜੀ ਨੂੰ ਕਿਹਾ ਬਾਈ।
ਠੀਕ ਹੈ। ਅੱਛਾ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਜੀ ਮਾਲਕਾਂ ਦੇ ਮੁਤਾਬਕ ਦੂਜਾ ਹੀ, ਪਰ ਹੈ ਪਹਿਲਾ ਹੀ ਹੈ ਜੀ ਸਹੀ।
ਅੱਛਾ।
ਮਾਲਕ ਦੂਜਾ ਕਹਿ ਕੇ ਦਿੱਤੀ ਆਪਾਂ ਨੂੰ, ਚਾਰ ਦੰਦ ਆ ਜੀ, ਆਪ ਇਹ ਨਾਗ ਦੀ ਧੀ ਆ ਜੀ।
ਠੀਕ ਹੈ।
ਬੁੱਲ ਦਾ ਵੀ ਉਹਨਾਂ ਨੇ ਦੱਸਿਆ ਸੀ, ਉਹ ਆਪਾਂ ਨੂੰ ਪਤਾ। ਹੁਣ ਜਿਹੜਾ ਇਹਦੇ ਥੱਲੇ ਦੁੱਧ ਹੈ ਜੀ, ਸਹੀ ਦੁੱਧ 16 ਲੀਟਰ ਹੈ ਜਿਹੜਾ ਚੋਣ ਵਾਲਾ।
ਹਾਂ, ਠੀਕ ਹੈ।
ਮੰਨ ਲਓ ਬੱਚੇ ਨੂੰ ਛੱਡ ਕੇ ਮੰਨ ਲਓ ਵੀ 15 ਲੀਟਰ ਦੁੱਧ ਰੈਡੀ ਹੈ ਜੀ।
15 ਲੀਟਰ ਦੁੱਧ ਇਸ ਟਾਈਮ ਹੈਗਾ।
ਇਹ ਰੈਡੀ ਆਪਾਂ ਚਵਾ ਸਕਦੇ ਆ, ਦੋ ਟਾਈਮ ਚੋਲੇ ਬੰਦਾ।
ਅੱਛਾ, ਇਹ ਸੂਏ ਦਾ ਫਰਕ ਫਿਰ ਇਸ ਗੱਲ 'ਚ ਹੋ ਸਕਦਾ ਰਹਿ ਗਿਆ ਹੋਵੇ ਵੀ ਪਹਿਲਾਂ ਦਾ ਥੋੜਾ ਜਿਹਾ ਕਈ ਵਾਰ ਘਰੇਲੂ ਗਾਹਕ ਘੱਟ ਹੁੰਦਾ।
ਮੰਨ ਲਓ ਵੀ ਇਹੀ ਗੱਲ ਜੇ ਅਗਲੇ ਆਪਾਂ ਨੂੰ ਕਈ ਵਾਰੀ ਮਾਲਕ ਕਹਿੰਦਾ ਵੀ ਦੂਜੇ ਕਹਿ ਕੇ ਵੇਚੋ, ਪਹਿਲਾਂ ਬੱਚਾ ਭੁੱਲ ਜੇ ਕੁਛ ਹੋ ਜੇ, ਇਹ ਚੀਜ਼ਾਂ ਬਹੁਤ ਵੇਂਦਾ ਜੀ ਅਗਲਾ।
ਸਹੀ ਹੈ। ਕੀ ਰੇਟ ਰਹਿਣਾ ਇਹਦਾ ਅਮਰ?
ਇਹਦਾ ਮੁੱਲ 1,60,000 ਰੁਪਏ ਜੀ।
1,60,000।
ਹਾਂਜੀ।
ਖੋਲੀ ਇਹਨੂੰ। ਦੋਸਤੋ, 16 ਲੀਟਰ ਦੁੱਧ ਹਾਜ਼ਰ ਹੈ। ਸੂਆ ਇਹ ਬਾਈ ਕਹਿੰਦਾ ਵੀ ਚਾਰ ਦੰਦ ਆ ਤੇ ਪਹਿਲਾ ਹੀ ਹੋਊਗੀ।
ਪਰ ਲੋੜੀ ਨੋੜੀ ਜਾ।
ਹਵਾਨਾ ਤੁਸੀਂ ਮੱਝ ਦਾ ਦੇਖਿਓ, ਕੱਦ ਕਾਠ ਚੰਗੇ ਦੀ ਹੈ। ਤੁਸੀਂ ਇਹਨੂੰ ਬਾਕੀ ਇੱਕ ਹੋਰ ਵੀ ਗੱਲ ਹੈਗੀ ਆ ਵੀ ਭਾਵੇਂ ਤੁਸੀਂ ਇਹਨੂੰ ਦੂਜਾ ਸੂਆ ਸਮਝ ਲਿਓ, ਤੁਹਾਨੂੰ ਜੋ ਹੈ ਉਹ ਬਾਈ ਨੇ ਦੱਸਤਾ। ਭਾਵੇਂ ਦੂਜਾ ਸੂਆ ਸਮਝ ਲਓ, ਭਾਵੇਂ ਪਹਿਲਾ ਸੂਆ ਸਮਝ ਲਓ, ਝੋਟੀ ਕੱਦ ਕਾਠ ਵਾਲੀ ਹੈ, ਸਾਫ ਸੁਥਰਾ ਹਵਾਨਾ ਹੈ। ਧਾਰਾਂ ਮਾਰ ਕੇ ਦਿਖਾ ਦਿਆਂਗੇ, ਸੀਲ ਸ਼ਰੀਫ ਵੀ ਬਹੁਤ ਦਿਸਦੀ ਹੈ। ਸੋ ਦੇਖਿਓ ਇਹਦਾ ਹਵਾਨਾ ਫੇਰ ਜਦੋਂ ਥੋੜਾ ਤੁਰਦੀ ਅੱਗੇ ਨੂੰ, ਫਿਕਸ ਜਿਹਾ ਹਵਾਨਾ ਦੱਸੋ ਤੇ ਚੰਗੇ ਦੁੱਧ ਤੋਂ ਸ਼ੁਰੂ ਹੋਈ ਹੈ ਝੋਟੀ। ਬਹੁਤ ਸੋਹਣਾ ਦੁੱਧ ਹੈ ਇਹਦੇ ਥੱਲੇ। 1,60,000 ਇਹਦੀ ਡਿਮਾਂਡ ਹੈ।
ਆਏ ਨਹੀਂ ਵੀ ਜਗਜੀਤ ਅਗਲੇ ਨੂੰ ਆਪਾਂ ਕਹਿ ਤਾ ਤੇ ਚਵਾਵਾਂਗੇ ਨਾ, ਭਾਵੇਂ ਤਿੰਨ ਟਾਈਮ ਆਪਣੇ ਤੋਂ ਚਵਾਈ ਕਰਾ ਲਏ ਅਗਲਾ ਜੀ।
ਠੀਕ ਹੈ। ਸੋ ਦੋਸਤੋ ਜੋ ਦੱਸਿਆ
ਮੈਂ 15 ਲੀਟਰ ਚਵਾ ਕੇ ਦੇਵਾਂਗੇ ਬੱਚੇ ਨੂੰ ਛੱਡ ਕੇ ਜੀ।
ਠੀਕ ਹੈ।
ਚਵਾਈ ਦੀ ਇੱਕ ਨੰਬਰ ਆ, ਪੋਲੀ ਹੈ ਜੀ।
ਠੀਕ ਹੈ।
ਆਪਾਂ ਹੁਣ ਵੀ ਧਾਰਾਂ ਮਰਾ ਕੇ ਵਿਖਾਵਾਂਗੇ ਵੀਡੀਓ 'ਚ ਜੀ।
ਠੀਕ ਹੈ। ਸੋ ਦੋਸਤੋ, ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦੇਣੀ ਹੈ। ਬਹੁਤ ਸੋਹਣੀਆਂ ਨਾੜਾਂ ਇਸ ਸਾਈਡ ਤੇ ਦਿਸਣਗੀਆਂ। ਬਾਕੀ ਹਵਾਨਾ ਪਿੱਛੋਂ ਵੀ ਤੁਸੀਂ ਇਹਦਾ ਦੇਖ ਲਓ, ਇਦਾਂ ਦਾ ਰੁੱਖ ਹੈ। ਵੈਸੇ ਇਹ ਪਸਮਾ 'ਚ ਹੀ ਹੈ, ਬੱਚਾ ਇਹਨੂੰ ਲਾਤਾ ਸੀਗਾ ਕਿਉਂਕਿ ਪਸ਼ੂ ਥੋੜਾ ਜਿਹਾ ਸਾਫ਼ ਸੁਥਰਾ ਦਿਸਣ ਲੱਗ ਜਾਂਦਾ ਬੱਚਾ ਲਾਉਣ ਨਾਲ। ਇਧਰੋਂ ਤੁਸੀਂ ਇਹਦਾ ਥਣ ਹਵਾਨਾ ਦੇਖ ਲਓ, ਬੱਚਾ ਛੱਡਾਂਗੇ। ਜਿੰਨਾ ਚਿਰ ਇਹ ਬਾਈ ਇਹਨੂੰ ਬੱਚਾ ਛੱਡ ਕੇ ਇਹਨੂੰ ਫਿਰ ਤੋਂ ਪਸਮਾਉਂਦਾ ਜਾਂ ਆਪਾਂ ਧਾਰਾਂ ਮਾਰਨ ਵਾਲੇ ਪਾਸੇ ਨੂੰ ਤੁਰਦੇ ਹਾਂ, ਇੱਕ ਚੀਜ਼ ਦਿਖਾ ਦਿੰਦਾ ਤੁਹਾਨੂੰ। ਇੱਧਰ ਬਾਈ ਨੇ ਇਹ ਜਗ੍ਹਾ ਛੱਤ ਤੀ, ਉੱਤੇ ਚਾਦਰਾਂ ਪਾਤੀਆਂ ਤੇ ਇੱਧਰ ਖੁੱਲਾ ਡੁੱਲਾ ਬਰਾਂਡਾ ਬਣਾਤਾ। ਹੁਣ ਇਹ ਬਹੁਤ ਘਰ ਇਦਾਂ ਸੋਚਦੇ ਹੋਣਗੇ ਵੀ ਪੱਕੀ ਛੱਤ, ਕੱਚੀ ਛੱਤ ਹੈ ਵੀ ਇਹ ਠੰਡਾ ਹੀ ਰਹਿਣਾ, ਪਰ ਇਦਾਂ ਦੇ ਜਿਹੜੇ ਬਰਾਂਡੇ ਹੁੰਦੇ ਉਹਦੇ 'ਚ ਹੁਮਸ ਬਣਦੀ ਹੈ ਹਵਾ ਦੀ ਕ੍ਰੋਸਿੰਗ ਨਾ ਹੋਣ ਕਰਕੇ। ਤੇ ਇਸ ਵੀਰ ਨੇ ਇੱਥੇ ਇੱਕ ਹਵਾ ਦੀ ਕ੍ਰੋਸਿੰਗ ਲਈ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ ਜੋ ਬਣਾਈ ਹੈ। ਉੱਪਰ ਫਾਈਬਰ ਦਾ ਜਾਲ, ਜਿਹੜਾ ਫਾਈਬਰ ਲਾਤੀ ਹੈ, ਛਤਰੀ ਜੀ ਬਣਾਤੀ ਹੈ, ਇੱਥੋਂ ਦੀ ਹਵਾ ਕ੍ਰਾਸ ਹੋਣ ਲੱਗ ਗਈ। ਹੁਣ ਭਾਵੇਂ ਗੁੱਠ 'ਚ ਗਾਂ ਖੜੀ ਹੈ ਜਾਂ ਇੱਥੇ ਮੱਝ ਖੜੀ ਹੈ, ਤਾਂ ਇੱਥੇ ਹੁਮਸ ਹਿਊਮਿਡਿਟੀ ਘਟ ਗਈ, ਕਿਉਂਕਿ ਹਵਾ ਬਾਹਰੋਂ ਆਉਂਦੀ ਹੈ, ਇੱਥੋਂ ਦੀ ਨਿਕਲ ਜਾਂਦੀ ਜਾਂ ਇੱਥੋਂ ਵਿੱਚ ਨੂੰ ਆਉਂਦੀ ਹੈ ਤੇ ਬਾਹਰਲੇ ਪਾਸੇ ਨੂੰ ਚਲੀ ਜਾਂਦੀ ਹੈ। ਮਤਲਬ ਇਹ ਜ਼ਰੂਰੀ ਹੈ, ਹਵਾ ਦਾ ਤੁਹਾਨੂੰ ਕ੍ਰੋਸਿੰਗ ਦਾ ਧਿਆਨ ਰੱਖਣਾ ਚਾਹੀਦਾ ਜੇ ਪਸ਼ੂਆਂ ਦਾ ਬਰਾਂਡਾ ਕੋਈ ਵੀ ਬਣਾ ਰਹੇ ਹੋ। ਬੱਚਾ ਦੋਸਤੋ ਇਸ ਝੋਟੀ ਨਾਲ ਇਸ ਵਾਰ ਕੱਟਾ ਹੈ। ਬਾਕੀ ਜਿਹੜਾ ਭਰਾ ਖਰੀਦੂਗਾ ਉਹ ਆਪਦੀ ਪਸੰਦ ਦਾ ਸੀਮਨ ਤੁਸੀਂ ਲਵਾਇਓ, ਬੱਚੇ ਸੋਹਣੇ ਪਾ ਦੂਗੀ।
ਨਹੀਂ ਜਿਹੜਾ ਕੱਟਾ ਇਹ ਚੰਗੇ ਸੀਮਨ ਦਾ ਜੀ, ਆਪਾਂ ਉਹਦਾ ਪਤਾ ਕਰਕੇ ਦੱਸ ਦਿਆਂਗੇ ਜਿਹਨਾਂ ਨੇ ਦੱਸਿਆ ਸੀ ਆਪਾਂ ਨੂੰ ਜੀ।
ਠੀਕ ਹੈ। ਸੋ ਦੋਸਤੋ, ਥਣ ਦਾ ਸਾਈਜ਼ ਦੇਖ ਲਓ ਪਸਮਾ ਦੇ ਵਿੱਚ। ਸੋ ਧਾਰਾਂ ਮਾਰ ਕੇ ਤੁਹਾਨੂੰ ਦਿਖਾਉਣੇ ਆ। ਪਿਛਲੇ ਥਣਾਂ ਚੋਂ ਧਾਰਾਂ, ਅਗਲੇ ਥਣਾਂ ਚੋਂ ਮਾਰਨ ਦੇ ਧਾਰਾਂ, ਅਗਲੇ ਥਣਾਂ ਚੋਂ ਧਾਰਾਂ ਦੋਸਤੋ। ਸੋ ਇੱਕ ਹੀ ਝੋਟੀ ਸੀ ਅੱਜ ਦੀ ਵੀਡੀਓ 'ਚ ਵਿਕਰੀ ਵਾਲੀ। ਜਿਹੜਾ ਭਰਾ ਪਸੰਦ ਕਰੇ ਤਾਂ ਕੰਟੈਕਟ ਬਾਈ ਨਾਲ ਕਰ ਸਕਦੇ ਹੋ। ਡਿਟੇਲ ਤੇ ਰੇਟ ਸਾਰਾ ਕੁਝ ਤੁਹਾਨੂੰ ਦੱਸਦਾ ਹੈ। ਮਿਹਰਬਾਨੀ।